ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਸੰਬੰਧੀ ਜੋ ਤਾਜ਼ਾ ਅਪਡੇਟ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਜੀ। ਅੱਜ ਅਠਾਰਾਂ ਅਗਸਤ ਦਾ ਦਿਨ ਹੋ ਚੁੱਕਿਆ। ਅਗਸਤ ਮਹੀਨੇ ਦੀਆਂ ਜਿਹੜੀਆਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਉਹ ਅਸੀਂ ਤੁਹਾਨੂੰ ਰੈਗੂਲਰ ਤੌਰ ਤੇ ਅਪਡੇਟ ਕਰਦੇ ਆ ਰਹੇ ਹਾਂ। ਜਿਹੜੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ, ਉਹਦੇ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਜੀ, ਅੱਜ ਦਿਨ ਹੈ ਅਠਾਰਾਂ ਅਗਸਤ ਦਾ। ਟਾਈਮ ਹੋ ਰਿਹਾ ਜੀ ਲਗਭਗ ਕਹਿ ਲਈਏ ਕਿ ਪੌਣੇ ਕੁ ਅੱਠ ਵਜੇ ਚੱਲੇ ਆ, ਜਾਂ ਸਿੱਧੇ ਤੌਰ 'ਤੇ ਕਹਿ ਲਈਏ ਅੱਠ ਵਜੇ ਚੱਲੇ ਆ। ਅਤੇ ਅੱਜ ਮੰਗਲਵਾਰ ਦਾ, ਸੌਰੀ, ਸੋਮਵਾਰ ਦਾ ਦਿਨ ਹੈ ਜੀ। ਅੱਜ ਦੇ ਲਗਭਗ ਅੱਠ ਵਜੇ ਤੱਕ ਜਿਹੜੇ ਜ਼ਿਲ੍ਹੇ ਰਹਿੰਦੇ ਆ, ਤਿੰਨ ਚਾਰ ਜ਼ਿਲ੍ਹੇ ਰਹਿੰਦੇ ਆ, ਸ੍ਰੀ ਤਰਨਤਾਰਨ ਸਾਹਿਬ ਹੋ ਗਿਆ, ਮਲੇਰਕੋਟਲਾ ਹੋ ਗਿਆ, ਇੱਕ ਦੋ ਜ਼ਿਲ੍ਹੇ ਹੋਰ ਰਹਿੰਦੇ ਆ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਪੈਨਸ਼ਨਾਂ ਜਾਰੀ ਹੋਣ ਦੀ ਹਾਲੇ ਤੱਕ ਸਾਨੂੰ ਕੋਈ ਸੂਚਨਾ ਨਹੀਂ ਹੈਗੀ ਹੈ। ਅੱਜ ਹੈਗਾ ਜੀ ਵਰਕਿੰਗ ਡੇ। ਪਿੱਛੇ ਤਿੰਨ ਦਿਨਾਂ ਦੇ ਵਿੱਚ ਸਰਕਾਰੀ ਛੁੱਟੀਆਂ ਆ ਗਈਆਂ ਸੀ, ਯਾਨੀ ਕਿ ਵਰਕਿੰਗ ਜਿਹੜੇ ਡੇ ਜਿਹੜੇ ਨਹੀਂ ਸੀਗੇ ਅਤੇ ਵੀਕਐਂਡ ਆ ਗਏ ਸੀ, ਅਤੇ ਜਿਹਦੇ ਸਦਕਾ ਬੈਂਕਾਂ ਦੇ ਵਿੱਚ ਵੀ ਛੁੱਟੀ ਰਹਿੰਦੀ ਹੈ ਅਤੇ ਪੈਨਸ਼ਨਾਂ ਜਾਰੀ ਹੋਣ ਦੀ ਜਿਹੜੀ ਕਹਿ ਲਈਏ ਕਿ ਸੰਭਾਵਨਾ ਹੁੰਦੀ ਹੈ, ਉਹ ਘੱਟ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਸੋ ਅੱਜ ਸੋਮਵਾਰ ਦਾ ਦਿਨ ਹੈ, ਛੁੱਟੀ ਕੋਈ ਨਹੀਂ ਹੈ, ਵਰਕਿੰਗ ਡੇ ਹੈ, ਬੈਂਕ ਖੁੱਲ੍ਹੇ ਨੇ ਅਤੇ ਅੱਜ ਜਿਹੜੀਆਂ ਨੇ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਸਾਡੇ ਉਮੀਦਾਂ ਦੇ ਮੁਤਾਬਕ ਸ਼ਾਮ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਸੂਚਨਾਵਾਂ ਆ ਜਾਣਗੀਆਂ। ਫਿਲਹਾਲ ਹਾਲੇ ਤੱਕ ਸਾਨੂੰ ਇੱਦਾਂ ਦੀ ਕੋਈ ਅਪਡੇਟ ਨਹੀਂ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਹੋਣ। ਤਿੰਨ ਹਜ਼ਾਰ ਪੈਨਸ਼ਨ ਇੱਕ ਜ਼ਿਲ੍ਹੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਆਈ ਸੀ। ਕਿਉਂ ਆਈ ਸੀ? ਕਿਉਂਕਿ ਉੱਥੇ ਪਿਛਲੇ ਦੋ ਮਹੀਨੇ ਦੀਆਂ ਜਿਹੜੀਆਂ ਪੈਨਸ਼ਨਾਂ ਨੇ, ਉਹ ਇਕੱਠੀਆਂ ਪਾਈਆਂ ਗਈਆਂ ਸੀ ਪੰਜਾਬ ਸਰਕਾਰ ਵੱਲੋਂ। ਅਤੇ ਪੰਦਰਾਂ ਸੌ ਰੁਪਈਆ ਬਾਕੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ। ਅਤੇ ਅਗਸਤ ਮਹੀਨੇ ਤੋਂ ਬਾਅਦ, ਯਾਨੀ ਕਿ ਸਤੰਬਰ ਮਹੀਨਾ ਜਿਹੜਾ ਆਏਗਾ, ਉਹਦੇ ਵਿੱਚ ਵੀ ਪੱਚੀ ਸੌ ਵਾਲੀ ਹਾਲੇ ਕੋਈ ਅਪਡੇਟ ਨਹੀਂ ਹੈ, ਤਿੰਨ ਹਜ਼ਾਰ ਦੀ ਕੋਈ ਅਪਡੇਟ ਨਹੀਂ ਹੈ, ਅਤੇ ਉਹਦੇ 'ਚ ਵੀ ਪੰਦਰਾਂ ਸੌ ਰੁਪਈਆ ਪੈਨਸ਼ਨ ਹੈ ਜਿਹੜੀ ਉਹ ਜਾਰੀ ਕੀਤੀ ਜਾਵੇਗੀ। ਇਹ ਜ਼ਰੂਰ ਫਾਇਦਾ ਹੁੰਦਾ ਦਿਖ ਰਿਹਾ ਹੈ ਕਿ ਪੈਨਸ਼ਨ ਹੈ ਜਿਹੜੀ ਉਹ ਸਮੇਂ ਸਿਰ ਜਾਰੀ ਹੋ ਰਹੀ ਹੈ। ਇਸ ਮਹੀਨੇ ਦੇ ਵਿੱਚ ਵੀ ਲਗਭਗ ਇਹਨਾਂ ਦੋ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਜ਼ਿਲ੍ਹਿਆਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ, ਉਹ ਸਮੇਂ ਸਿਰ ਜਾਰੀ ਹੋ ਚੁੱਕੀਆਂ ਨੇ। ਸੋ ਅੱਜ ਜੇਕਰ ਪੈਨਸ਼ਨ ਦੇ ਰਿਗਾਰਡਿੰਗ ਕੋਈ ਅਪਡੇਟ ਆਉਂਦੀ ਹੈ ਜੀ, ਉਹਦੀ ਤੁਹਾਨੂੰ ਲਾਈਵ ਅਪਡੇਟ ਉਸੇ ਵੇਲੇ ਆ ਕੇ ਦਿਆਂਗੇ। ਅਤੇ ਬਾਕੀ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਤੁਸੀਂ ਕਮੈਂਟ ਦੇ ਵਿੱਚ ਪੁੱਛ ਲੈਣਾ, ਤੁਹਾਨੂੰ ਉਹਦੇ ਜਵਾਬ ਦਿੱਤੇ ਜਾਣਗੇ। ਅਤੇ ਸ਼ਾਮ ਨੂੰ ਇੱਕ ਵਾਰ ਮੁੜ ਤੋਂ ਲਾਈਵ ਆਵਾਂਗੇ ਅਤੇ ਤੁਹਾਨੂੰ ਦੱਸਾਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਅੱਜ ਪੈਨਸ਼ਨਾਂ ਜਾਰੀ ਹੋਈਆਂ ਨੇ। ਕੁਛ ਵੀ ਹੈਲਪ ਚਾਹੀਦੀ ਤੁਹਾਨੂੰ, ਕੁਛ ਪੁੱਛਣਾ ਚਾਹੁੰਦੇ ਆ ਪੈਨਸ਼ਨ ਦੇ ਰਿਲੇਟਡ, U D I D card ਦੇ ਰਿਲੇਟਡ ਜਾਂ ਪੈਨਸ਼ਨ ਲਵਾਉਣ ਦੇ ਰਿਲੇਟਡ, ਕੋਈ ਵੀ ਤੁਹਾਡੇ ਕੁਐਸਚਨ ਸਵਾਲ ਹੋਣ, ਉਹ ਸਾਨੂੰ ਕਮੈਂਟ ਦੇ ਵਿੱਚ ਤੁਸੀਂ ਪੁੱਛ ਸਕਦੇ ਆ, ਸਾਡੇ ਨਾਲ ਸਿੱਧਾ ਰਾਬਤਾ ਕਾਇਮ ਕਰ ਸਕਦੇ ਆ, ਤੁਹਾਡੀ ਹਰ ਤਰੀਕੇ ਨਾਲ ਹੈਲਪ ਕੀਤੀ ਜਾਵੇਗੀ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।